ਸਥਾਨ ਤੇ ਪਾਲਕੀ ਸਾਹਿਬ ਆਉਣੀ ਹੈ। ਅੱਜ ਤੇਰਾਂ ਪੋਹ ਆ। ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰੀ ਸੰਸਕਾਰ ਦੇ ਸਮੇਂ ਆਉਣ ਵਾਲੀ ਪਾਲਕੀ, ਦਰਸ਼ਨ ਕਰੋ ਵਾਹਿਗੁਰੂ ਜੀ। ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਵਾਓ। ਭਾਗਾਂ ਵਾਲਿਓ, live ਦਰਸ਼ਨ ਕਰੋ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਦਰਸ਼ਨ ਕਰੋ ਵਾਹਿਗੁਰੂ ਮਹਾਰਾਜ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਦੇ। ਵਾਹਿਗੁਰੂ ਜੀ ਦਰਸ਼ਨ ਕਰੋ, ਜਿਸ ਸਥਾਨ ਤੇ ਪਾਲਕੀ ਸਾਹਿਬ ਆਉਣੀ ਹੈ। ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ live ਦਰਸ਼ਨ ਕਰੋ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਫਿਰ ਮੁੜ ਕੇ ਆਉਣਾ ਨਹੀਂ। ਦਰਸ਼ਨ ਕਰੋ ਸਾਧ ਸੰਗਤ ਜੀ। ਭਾਗਾਂ ਵਾਲੇ live ਹੋ ਕੇ ਦਰਸ਼ਨ ਕਰੋ। ਵਾਹਿਗੁਰੂ ਜੀ ਦਰਸ਼ਨ ਕਰੋ। ਪਾਲਕੀ ਸਾਹਿਬ ਜਿੱਥੇ ਆਉਣੀ ਹੈ, ਜਿਸ ਸਥਾਨ ਤੇ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ live ਦਰਸ਼ਨ ਕਰੋ ਵਾਹਿਗੁਰੂ ਜੀ। ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਵਾਓ। ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੀ ਜਿੱਥੇ ਹਾਂ ਪਾਲਕੀ ਸਾਹਿਬ ਆਉਣੀ ਹੈ। ਵਾਹਿਗੁਰੂ ਜੀ।
ਮੈਂ ਕਿਹਾ ਦਫਾ ਨਾਲ ਹੋ ਕੇ
ਜਦੋਂ ਵੀ ਤੁਸੀਂ ਸਜਾਵਟ ਐਮਬ੍ਰੋਇਡਰੀ ਵਰਕ ਦਾ live ਦੇਖੋ, ਵਾਹਿਗੁਰੂ ਜੀ ਦਰਸ਼ਨ ਕਰੋ ਪਾਲਕੀ ਸਾਹਿਬ ਦੇ, ਜਿੱਥੇ ਪਾਲਕੀ ਸਾਹਿਬ ਆਉਣੀ ਹੈ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਗੁਰੂ ਪਿਆਰਿਓ, ਆਪਣੀ ਹਾਜ਼ਰੀ ਲਵਾਓ।
ਵਾਹਿਗੁਰੂ ਜੀ live ਦਰਸ਼ਨ ਕਰੋ ਜਿਸ ਸਥਾਨ ਤੇ ਪਾਲਕੀ ਸਾਹਿਬ ਆਉਣੀ ਹੈ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਗੁਰੂ ਮਹਾਰਾਜ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਵਾਓ।
ਹਾਂਜੀ, ਹੋਰ ਛਕ
ਭਾਗਾਂ ਵਾਲੀ ਸੰਗਤ ਦਰਸ਼ਨ ਕਰੇ।
ਆਹ ਤਾਂ ਬਾਹਲਾ ਵਧੀਆ, ਤੁਸੀਂ ਉਹ ਤਾਂ ਜਿਹੜਾ ਗੱਲ ਹੀ ਕਰ ਲੈਣੀ, ਸਾਰਾ ਕੰਮ ਕੱਲ ਆਓ ਛਕੋ, ਆਜੋ। ਛਕੋ ਛਕੋ, ਕੋਈ ਨਹੀਂ ਸੰਗ
ਥੋੜੇ ਸਮੇਂ 'ਚ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਜਦੋਂ ਵੀ ਜਿਸ ਟਾਈਮ ਵੀ ਤੁਸੀਂ ਇਹ live ਦੇਖੋ, ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਲਵਾਓ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਅਸਥਾਨ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਦਰਸ਼ਨ ਕਰੋ। ਸਮਾਂ ਗਿਆਰਾਂ ਵਜੇ ਜਿੱਥੇ ਪਾਲਕੀ ਸਾਹਿਬ ਪਹੁੰਚੇਗੀ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ। ਬਜ਼ੁਰਗ ਹਾਜ਼ਰੀ ਭਰ ਰਹੇ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ live, ਜਿਸ ਸਥਾਨ ਤੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੀ ਪਾਲਕੀ ਸਾਹਿਬ ਆਉਣੀ ਹੈ। ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਵਾਓ। ਭਾਗਾਂ ਵਾਲੀ ਸਾਧ ਸੰਗਤ
ਜਿਵੇਂ ਮਰਜ਼ੀ ਚੱਲ ਮਾਰ ਲਓ।
ਜੋ ਇਸ ਸਥਾਨ ਦੇ ਦਰਸ਼ਨ ਕਰੇਗੀ। ਵਾਹਿਗੁਰੂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰੀ ਜੀ ਹਾਜ਼ਰ ਹੋ ਕੇ ਕਿਰਪਾ ਕਰੋ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਮਾਂ ਗੁਜਰੀ ਹਾਜ਼ਰ ਹੋ ਕੇ ਕਿਰਪਾ ਕਰੋ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਮਾਂ ਗੁਜਰੀ ਹਾਜ਼ਰ ਹੋ ਕੇ ਕਿਰਪਾ ਕਰੋ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰੀ ਜੀ ਹਾਜ਼ਰ ਹੋ ਕੇ ਕਿਰਪਾ ਕਰੋ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।
ਵਾਹਿਗੁਰੂ ਜੀ, ਦਰਸ਼ਨ ਕਰੋ। ਜਿਸ ਸਥਾਨ ਤੇ ਗਿਆਰਾਂ ਵਜੇ, ਸਮਾਂ ਗਿਆਰਾਂ ਵਜੇ ਦਿਨੇ ਪਾਲਕੀ ਆਉਣੀ ਹੈ, ਪਾਲਕੀ ਸਾਹਿਬ, ਤੇ ਉਸ ਸਥਾਨ ਦੇ ਦਰਸ਼ਨ ਕਰੋ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰ ਰਹੇ ਸੀ live?